ਇਹਨਾਂ ਨੇ ਕਾਫੀ ਦੇਰ ਤੱਕ ਵੀ 11 ਵਜੇ ਜਾ ਕੇ ਕੇਸ ਕੀਤਾ, 5 ਵਜੇ ਅਸੀਂ ਆਏ। ਡਾਕਟਰ ਨਹੀਂ ਪਹੁੰਚਿਆ, ਉਹਨਾਂ ਨੇ ਮਿੰਟੋ ਮਿੰਟ ਕੇਸ ਕਰਤਾ। ਥੱਲੜਾ ਟੱਕ ਇਹ ਪਤਾ ਨਹੀਂ, ਆਂਦੇ ਵੀ ਸਾਨੂੰ ਪਤਾ ਨਹੀਂ ਕਿੱਦਾਂ ਲੱਗ ਗਿਆ ਵਾ। ਤੇ ਕਹਿੰਦੇ ਵੀ ਤੁਸੀਂ ਨਹੁੰ ਮਾਰ ਕੇ ਆਪਣਾ ਮਾਸ ਪਾੜਿਆ ਵਾ। ਦਿਹਾੜੀਦਾਰ ਬੰਦੇ, ਸਾਡੇ ਕੋਲ ਨਹੀਂ ਇੰਨਾ ਪੈਸਾ ਹੈਗਾ।
ਘਰੋਂ ਢਿੱਡ ਪਾੜ ਕੇ ਲਿਆਏ ਆ ਇਹਦਾ। ਕਿਤੇ ਬੈਲਟ ਨਾਲ ਵੀ ਢਿੱਡ ਪਾੜ ਜਾਂਦਾ, ਉਹਦੇ ਕੱਪੜੇ ਤੇ ਬੈਲਟ ਲੱਗੀ, ਹੁਣ ਬਲੇਡ ਲੱਗੇ ਸੀ ਕਿਤੇ। ਤੁਸੀਂ ਵੀ ਸਿਆਣੇ ਧੀਆਂ ਪੁੱਤਾਂ ਵਾਲੇ, ਤੁਸੀਂ ਵੇਖੋ ਵੀ ਇਹ ਕੀ ਬਣਿਆ ਪਿਆ ਤੇ ਫੋਟੋ ਲਾਓ ਪੇਟ ਦੀ ਉਹਦੇ।
ਪਰ ਇਹ ਹੈ ਕਿ ਜਿਹੜੀ ਅਣਗਹਿਲੀ ਜਿਹੜੀ ਨਜ਼ਰ ਆ ਰਹੀ ਆ ਕਿ ਜਿਹੜਾ ਕੱਟ ਆ ਨਾ ਨੀਚੇ, ਅਗਰ ਇਹਨਾਂ ਨੂੰ ਲੱਗਾ ਸੀ ਤੇ ਫਿਰ ਇਹਨਾਂ ਨੇ ਦੁਬਾਰਾ ਜਿਹੜੇ ਟਾਂਕੇ ਕਿਉਂ ਲਗਾਏ?
ਜਿੱਦਾਂ ਉੱਤੇ ਆਪਰੇਸ਼ਨ ਵਾ ਨਾ 1 ਇੰਚ ਉੱਪਰ, ਤੇ ਉਹ ਤੋਂ ਥੱਲੇ ਇੱਕ ਪੂਰੀ ਲਾਈਨ, ਜਿੱਦਾਂ ਕੱਟ ਜ਼ਖਮ ਹੁੰਦਾ, ਇਦਾਂ ਜ਼ਖਮ ਵੱਜਾ।
ਮੇਰੀ ਜਾਣਕਾਰੀ 'ਚ ਆਇਆ ਹੈ, ਉਹਦੇ ਬਾਰੇ ਜੇ ਕੋਈ ਲਿਖਤੀ ਸ਼ਿਕਾਇਤ ਹੈਗੀ ਤੇ ਅਸੀਂ ਉਹਦੇ ਅਗੇਂਸਟ ਕਾਰਵਾਈ ਵੀ ਕਰਾਂਗੇ।
ਤਰਨ ਤਾਰਨ ਦੇ ਇੱਕ ਨਾਮੀ ਹਸਪਤਾਲ 'ਚ ਇੱਕ ਡਿਲੀਵਰੀ ਦੌਰਾਨ ਉਸ ਦੇ ਪੇਟ ਤੇ ਗਲਤ ਤਰੀਕੇ ਨਾਲ ਕੱਟ ਲਗਾ ਉਸ ਦਾ ਆਪਰੇਸ਼ਨ ਕਰਕੇ ਉਸ ਨੂੰ ਹਸਪਤਾਲ 'ਚੋਂ ਛੁੱਟੀ ਦੇ ਕੇ ਘਰ ਭੇਜ ਦਿੱਤਾ ਤੇ ਜਦੋਂ ਪਿੰਡ ਜਾ ਕੇ ਪੀੜਤ ਪਰਿਵਾਰ ਨੇ ਪਿੰਡ ਦੇ ਡਾਕਟਰ ਕੋਲ ਪੱਟੀ ਕਰਾਉਣ ਲੱਗਾ ਤਾਂ ਪਤਾ ਲੱਗਾ ਕਿ ਪੀੜਤ ਔਰਤ ਦੇ ਪੇਟ ਤੇ ਇੱਕ ਨਹੀਂ ਦੋ ਜਗ੍ਹਾ ਤੇ ਕੱਟ ਲੱਗੇ ਨੇ ਤੇ ਉਹ ਵੀ ਟਾਂਕੇ ਖੁੱਲੇ ਪਏ ਨੇ। ਜਦੋਂ ਇਸ ਬਾਬਤ ਪੀੜਤ ਪਰਿਵਾਰ ਹਸਪਤਾਲ ਪਹੁੰਚਾ ਤੇ ਜਾ ਕੇ ਪੀੜਤ ਪਰਿਵਾਰ ਨੇ ਸ਼ਿਕਾਇਤ ਕੀਤੀ ਤਾਂ ਉਲਟਾ ਡਾਕਟਰਾਂ ਵੱਲੋਂ ਉਹਨਾਂ ਨਾਲ ਬਦਸਲੂਕੀ ਕੀਤੀ ਗਈ ਅਤੇ ਕਿਹਾ ਕਿ ਤੁਸੀਂ ਨਹੁੰ ਮਾਰ ਕੇ ਜ਼ਖਮ ਕਰ ਲਏ। ਪੀੜਤ ਪਰਿਵਾਰ ਨੇ ਉੱਚ ਅਧਿਕਾਰੀਆਂ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਤੇ ਡਾਕਟਰ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਜਦੋਂ ਹਸਪਤਾਲ ਦੇ ਮਾਲਕ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਸਨੇ ਇਸ ਨੂੰ ਮਾਮੂਲੀ ਗੱਲ ਕਰਦਿਆਂ ਪੀੜਤ ਪਰਿਵਾਰ ਦਾ ਇਲਾਜ ਦੀ ਗੱਲ ਕੀਤੀ। ਸੂਤਰਾਂ ਦੀ ਮੰਨੀਏ ਤਾਂ ਹਸਪਤਾਲ ਦੀ ਮਹਿਲਾ ਡਾਕਟਰ ਜ਼ਿਲ੍ਹੇ ਦੇ ਕਿਸੇ ਸਰਕਾਰੀ ਹਸਪਤਾਲ 'ਚ ਬਤੌਰ ਡਾਕਟਰ ਦੀ ਸੇਵਾ ਨਿਭਾ ਰਹੀ ਹੈ ਤੇ ਇਸ ਹਸਪਤਾਲ ਵਿੱਚ ਵੀ ਪ੍ਰਾਈਵੇਟ ਤੌਰ ਤੇ ਮਰੀਜ਼ਾਂ ਦਾ ਇਲਾਜ ਕਰਦੀ ਹੈ। ਇਸ ਸੰਬੰਧੀ ਤਰਨ ਤਾਰਨ ਦੇ ਸਿਵਲ ਸਰਜਨ ਗੁਰਪ੍ਰੀਤ ਸਿੰਘ ਰਾਏ ਨੇ ਕਿਹਾ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾਏਗਾ। ਮਰੀਜ਼ ਦੀ ਸਿਹਤ ਸਭ ਤੋਂ ਪਹਿਲਾਂ ਹੈ ਤੇ ਜੇਕਰ ਪਰਿਵਾਰ ਲਿਖਤੀ ਸ਼ਿਕਾਇਤ ਕਰਦਾ ਹੈ ਤਾਂ ਡਾਕਟਰ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਦੁਬਾਰਾ ਬੋਲਿਓ।
ਮਨਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਠੱਠੀਆਂ ਮਹੰਤਾ।
ਠੱਠੀਆਂ ਮਹੰਤਾ। ਤੁਸੀਂ ਇੱਥੇ ਕਿੱਦਾਂ ਦਾਖਲ ਹੋਏ ਤੇ ਕਾਹਦੇ ਲਈ ਦਾਖਲ ਹੋਏ ਇੱਥੇ?
ਹਾਂਜੀ, ਬੱਚਾ ਦਰਦਾਂ ਦੇ ਨਾਲ ਜ਼ਿਆਦਾ ਵੀ ਹੋ ਗਈ, ਜ਼ਿਆਦਾ ਦਰਦ ਲੱਗੀ, ਤਾਂ ਕਰਕੇ ਅਸੀਂ ਇੱਥੇ ਆ ਗਏ।
ਅੱਛਾ।
ਇਹਨਾਂ ਨੇ ਕਾਫੀ ਦੇਰ ਤੱਕ ਵੀ 11 ਵਜੇ ਜਾ ਕੇ ਕੇਸ ਕੀਤਾ, 5 ਵਜੇ ਅਸੀਂ ਆਏ। ਡਾਕਟਰ ਨਹੀਂ ਪਹੁੰਚਿਆ, ਉਹਨਾਂ ਨੇ ਮਿੰਟੋ ਮਿੰਟ ਕੇਸ ਕਰਤਾ। ਤੇ ਆਹ ਬਾਅਦ ਚ ਜਿਹੜਾ ਥੱਲੜਾ ਟੱਕ ਇਹ ਪਤਾ ਨਹੀਂ, ਆਂਦੇ ਵੀ ਸਾਨੂੰ ਪਤਾ ਨਹੀਂ ਕਿੱਦਾਂ ਲੱਗ ਗਿਆ ਵਾ। ਤੇ ਕਹਿੰਦੇ ਵੀ ਤੁਸੀਂ ਨਹੁੰ ਮਾਰ ਕੇ ਆਪਣਾ ਮਾਸ ਪਾੜਿਆ ਵਾ। ਹਾਂਜੀ।
ਜ਼ਿਆਦਾ ਜ਼ਖਮ, ਵਾਹਵਾ ਜ਼ਖਮ ਹੋਇਆ ਪਹਿਲੇ?
ਹਾਂਜੀ, ਕਾਫੀ ਹੋਇਆ।
ਇਹ ਦੱਸਿਆ ਡਾਕਟਰ ਨੂੰ ਵੀ ਆਹ ਗੱਲਬਾਤ ਹੋਈ?
ਹਾਂਜੀ, ਆਏ ਸੀ ਇਹਨਾਂ ਨੂੰ ਦਿਖਾਉਣ, ਇਹਨਾਂ ਨੇ ਟਾਂਕੇ ਲਾਤੇ ਆ।
ਡਾਕਟਰ ਨੇ ਕੀ ਕਿਹਾ ਤੁਹਾਨੂੰ?
ਕੁਛ ਨਹੀਂ, ਉਹ ਕਹਿੰਦੇ ਵੀ ਇਹ ਥੱਲੜਾ ਮਾਸ ਉਦਾਂ ਹੀ ਖੁੱਲ ਗਿਆ ਵਾ, ਵੀ ਇਹ ਤੁਹਾਡੀ ਜਿਹੜੀ ਤੁਸੀਂ ਬੈਲਟ ਲਾਉਂਦੇ ਰਹੇ, ਬੈਲਟ ਸਿਰਫ ਇੱਥੋਂ ਹੀ ਲਾ ਕੇ ਖੜੀ। ਘਰੇ ਬਾਅਦ ਵਿੱਚ ਦੂਜੀ ਬੈਲਟ ਅਸੀਂ ਵਰਤਦੇ ਰਹੇ ਆ, ਉਹ ਆਹ ਨਵੀਂ ਲਈ ਆ। ਤੇ ਹੁਣ ਕਹਿੰਦੇ ਵੀ ਸਾਨੂੰ ਨਹੀਂ ਪਤਾ ਵੀ ਇਹ ਕਿੱਦਾਂ ਹੋ ਗਿਆ, ਤੁਸੀਂ ਆਪ ਨਹੁੰ ਮਾਰ ਕੇ ਮਾਸ ਪਾੜਿਆ।
ਕਿਹੜੇ ਡਾਕਟਰ ਦਾ ਡਾਕਟਰ ਕੀਤਾ ਹੈ?
ਉਹਨਾਂ ਦਾ ਨਹੀਂ ਮੈਨੂੰ ਪਤਾ, ਉਹ ਦੂਰ ਦੇ ਆ, ਅੰਮ੍ਰਿਤਸਰ ਦੇ। ਹਾਂਜੀ।
ਅੱਛਾ।
ਇਹ ਹਸਪੀਟਲ ਕਿਹੜਾ ਵਾ?
ਖੁਸ਼ਮਨ ਹਸਪੀਟਲ।
ਹੁਣ ਤੁਸੀਂ ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਹਾਂਜੀ, ਨਹੀਂ ਪਰ ਸਾਡਾ ਹਰਜਾਨਾ ਵੀ ਬਣਦਾ, ਸਾਡਾ ਇਲਾਜ ਵੀ ਕਰਨਾ। ਅਸੀਂ ਤੀਜੇ ਚੌਥੇ ਦਿਨ ਮੁੜ ਕੇ ਆਉਂਦੇ ਇੱਥੇ। ਇਹ ਵੀ ਦਿਹਾੜੀਦਾਰ ਬੰਦੇ, ਸਾਡੇ ਤੋਂ ਨਹੀਂ ਇੰਨਾ ਪੈਸਾ ਹੈਗਾ।
ਤੁਹਾਡਾ ਕਹਿਣ ਦਾ ਮਤਲਬ ਵੀ ਡਾਕਟਰ ਨੇ ਲਾਪਰਵਾਹੀ ਵਰਤੀ?
ਹਾਂਜੀ, ਤੇ ਹੁਣ ਕਹਿੰਦੇ ਆ ਵੀ ਇਹ ਕੋਈ ਗੱਲ ਨਹੀਂ, ਪੱਟੀ ਦੇ ਨਾਲ ਹੀ ਸਹੀ ਹੋ ਜਾਊਗਾ, ਟਾਂਕੇ ਲਾਉਣ ਦੀ ਲੋੜ ਨਹੀਂ। ਹਾਂਜੀ।
ਕਿਤੇ ਘਰੋਂ ਢਿੱਡ ਪਾੜ ਕੇ ਲਿਆਈ ਇਹਦਾ? ਹਾਂ, ਕਿਤੇ ਬੈਲਟ ਨਾਲ ਵੀ ਢਿੱਡ ਪਾੜ ਜਾਂਦਾ, ਉੱਤੋਂ ਦੀ ਕੱਪੜੇ ਦੇ ਬੈਲਟ ਲੱਗੀ, ਹੁਣ ਬਲੇਟ ਲੱਗੇ ਸੀ ਕਿਤੇ? ਤੁਸੀਂ ਵੀ ਸਿਆਣੇ ਧੀਆਂ ਪੁੱਤਾਂ ਵਾਲੇ, ਤੁਸੀਂ ਵੇਖੋ ਵੀ ਇਹ ਕੀ ਬਣਿਆ ਪਿਆ, ਤੁਸੀਂ ਫੋਟੋ ਲਾਓ ਪੇਟ ਦੀ ਉਹਦੇ ਦੀ, ਤੁਸੀਂ ਵੇਖੋ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਹਾਂਜੀ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਮੰਗ ਕਰਦੇ ਆਂ ਵੀ ਇਹ ਕਿਸੇ ਦਾ ਹੋਰ ਨਾ ਡੰਡ ਲੱਥੇ। ਸਾਡੀ ਤਾਂ ਲੱਥ ਗਈ ਹੁਣ ਉਹਦੀ। ਉਹ ਮਾਸ ਹੁਣ ਜਿਹੜਾ ਇੰਨਾ ਹਟਵਾਂ, ਉਹ ਮੁਸ਼ਕਲ ਐ ਕਰਕੇ ਜੁੜਨਾ, ਉਹ ਆਕੜਿਆ ਪਿਆ ਮਾਸ।
ਆਪਰੇਟ ਕਾਹਦਾ ਹੋਇਆ ਸੀ ਬੱਚਾ? ਛੋਟਾ ਛੋਟਾ ਪੇਟ ਆਪਰੇਸ਼ਨ ਹੋਇਆ ਸੀ ਜਾਂ ਵੱਡਾ?
ਆਪਰੇਸ਼ਨ ਵੱਡਾ ਕੀਤਾ ਸੀਗਾ। ਪਹਿਲਾਂ ਇਹਨਾਂ ਤੋਂ ਥੱਲੇ ਟੱਕ ਲੱਗ ਗਿਆ, ਮੁੜ ਕੇ ਉੱਤੋਂ ਇਹਨਾਂ ਨੇ ਬੱਚੇ ਦਾ ਕਰਕੇ ਆਪਰੇਸ਼ਨ, ਬੱਚਾ ਚੁੱਕਤਾ ਤੇ ਉਹ ਟੱਕ ਦੇ ਉੱਤੇ ਪੱਟੀ ਕਰਕੇ, ਤੇ ਹੁਣ ਇਹ ਸਾਨੂੰ ਝੂਠਿਆਂ ਕਰਦੇ ਆ। ਇਹ ਆਂਦੇ ਵੀ ਇਹ ਝੂਠੇ ਆ, ਸਾਰੇ ਪਾਸੇ ਤੋਂ ਸਾਨੂੰ ਇਹ ਝੂਠਿਆਂ ਬਣਾਈ ਜਾਂਦੇ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੇਰੀ ਨੂੰਹ ਆ।
ਕੀ ਨਾਮ ਉਹਦਾ?
ਮਨਪ੍ਰੀਤ। ਮਨਪ੍ਰੀਤ ਕੌਰ ਆ।
ਕਿੰਨੇ ਦਿਨ ਦਾਖਲ ਕਿੱਦਣ ਹੋਏ ਇੱਥੇ?
ਇੱਥੇ 29 ਤਰੀਕ ਨੂੰ ਦਾਖਲ ਹੋਏ ਆ।
29 ਨੂੰ। ਹੁਣ ਕੀ ਬੇਟਾ ਹੈ ਕਿ ਬੇਟੀ ਹੋਈ ਹੈ?
ਬੇਟਾ ਹੋਇਆ ਆਵੇ।
ਬੇਟਾ ਹੋਇਆ ਵਾ।
ਹਾਂ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਦੋ ਟੱਕ ਲੱਗੇ?
ਇਹ ਜੀ ਜਦੋਂ ਉੱਥੋਂ ਸੱਦਿਆ ਡਾਕਟਰ ਨੂੰ ਵੀ ਪੱਟੀ ਕਰ ਦੇ, ਉਹ ਡਾਕਟਰ ਨੇ ਪੱਟੀ ਲਾਈ ਆ ਤੇ ਇਹ ਮਾਂ ਉਹਦੀ, ਉਹਨੇ ਨੂੰ ਆਖਿਆ ਵੀ ਆ ਵੇਖੋ ਆ ਕੇ, ਆ ਕੀ ਬਣਿਆ ਪਿਆ। ਇਹਨਾਂ ਨੇ ਵੇਖਿਆ, ਇਹਨਾਂ ਨੇ ਫੋਨ ਲਾਇਆ, ਅਸੀਂ ਇੱਥੇ ਲੈ ਆਏ ਆ। ਸਾਨੂੰ ਨਹੀਂ ਪਤਾ ਪੱਟੀ ਦੇ ਥੱਲੇ ਕੀ ਸੀਗਾ ਤੇ ਕੀ ਨਹੀਂ ਕੀਤਾਗਾ।
ਤੁਸੀਂ ਕਹਿੰਦੇ ਜੇ ਲਾਪਰਵਾਹੀ ਵਰਤੀ ਹੈ?
ਲਾਪਰਵਾਹੀ ਵਰਤੀ ਆ।
ਜੇਕਰ ਮਰੀਜ਼ ਨੂੰ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ?
ਪਰੇਸ਼ਾਨੀ ਆ ਕੋ ਤਾਂ ਚੁੱਕੀ ਜਾਂਦੀ, ਬਲੱਡ ਵੱਧ ਜਾਂਦਾ, ਬੁਰੀ ਹਾਲਤ, ਪੀੜ ਨਾਲ ਉਹ ਮਰੀ ਜਾਂਦੀ ਆ। ਤੁਸੀਂ ਸੁਣ ਸਕਦੇ ਆ।
ਕੀ ਸਾਰਾ ਮਾਮਲਾ ਹੈਗਾ?
ਸਰ, ਮੈਨੂੰ ਇਹਨਾਂ ਨੇ ਦੱਸਿਆ ਕਿ ਵੀ ਇਹਨਾਂ ਦੇ ਨੂੰਹ ਦਾ ਆਪਰੇਟ ਹੋਇਆ ਵਾ ਔਰ ਵੀ ਮਤਲਬ ਕੱਟ ਗਲਤ ਲੱਗ ਗਿਆ ਉਹਨਾਂ ਕੋਲੋਂ। ਸਰ, ਮੈਂ ਆ ਕੇ ਦੇਖਿਆ ਵਾ, ਮਤਲਬ ਕੱਟ ਤੇ ਮੈਨੂੰ ਨਜ਼ਰ ਆਇਆ ਕਿ ਜਿਹੜਾ ਆਪਰੇਟ ਤੋਂ ਇਲਾਵਾ ਇੱਕ ਕੱਟ ਹੈਗਾ ਵਾ, ਪਰ ਡਾਕਟਰ ਸਾਹਿਬ ਜਿਹੜੇ ਆ ਵੀ ਉਹ ਕਹਿ ਰਹੇ ਕਿ ਇਹਨਾਂ ਦਾ ਜਿਹੜਾ ਵਾ ਕਿ 15 ਦਿਨ ਹੋ ਗਏ ਆਪਰੇਟ ਹੋਏ ਨੂੰ ਔਰ ਬਾਅਦ ਦੇ ਵਿੱਚ ਕੱਟ ਲੱਗਾ। ਪਰ ਮੈਂ ਇਹੋ ਜਿਹਾ ਚਾਂਸ ਵੈਸੇ ਕਦੀ ਨਹੀਂ ਦੇਖਿਆ, ਕਿਉਂਕਿ ਕੱਟ ਜਿਹੜਾ ਵਾ ਬਈ ਆਪਣੇ ਆਪ ਨਹੀਂ ਲੱਗ ਸਕਦਾ ਕੱਟ। ਤੇ ਇਸ ਕਰਕੇ ਮੈਂ ਇਹ ਕਹਿੰਦੀ ਆ ਕਿ ਜੇ ਇਹ ਜਿਹੜੀ ਕੱਟ ਲੱਗਾ ਵਾ ਜਾਂ ਜੋ ਵੀ ਆ, ਉਹਦੀ ਭਰਪਾਈ ਜਿਹੜੀ ਹੈ ਵੀ ਹਸਪੀਟਲ ਵਾਲਿਆਂ ਨੂੰ ਕਰਨੀ ਪਏਗੀ, ਕਿਉਂਕਿ ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਆ ਤੇ ਕੁਝ ਵੀ ਹੋ ਸਕਦਾ ਵਾ ਔਰ ਇਨਫੈਕਸ਼ਨ ਫੈਲਣ ਦਾ ਵੀ ਡਰ ਆ। ਇਸ ਕਰਕੇ ਜਿਹੜਾ ਵਾ ਇਹਨਾਂ ਨੂੰ ਸਾਰੇ ਹਸਪੀਟਲ ਵਾਲਿਆਂ ਨੂੰ ਕੇਅਰ ਕਰਨੀ ਚਾਹੀਦੀ ਹੈ।
ਪਰ ਐਸਾ ਡਾਕਟਰ ਮੰਨਦੇ ਨਹੀਂ ਪਏ ਵੀ ਸਾਡੇ ਕੋਲ ਗਲਤੀ ਹੋਈ ਹੈ।
ਸਰ ਦੇਖੋ, ਗਲਤੀ ਜਿਹੜੀ ਆ, ਗਲਤੀ ਤੇ ਹੈ ਹੀ ਹੈ। ਚਲੋ ਕੁਛ ਅਣਗਹਿਲੀ, ਚਲੋ ਮੈਂ ਇਹ ਵੀ ਨਹੀਂ ਕਹਿੰਦੀ ਕਿ ਇਹਨਾਂ ਕੋਲ ਨਹੀਂ ਹੋ ਸਕਦੀ, ਪਰ ਇਹ ਹੈ ਕਿ ਜਿਹੜੀ ਅਣਗਹਿਲੀ ਜਿਹੜੀ ਨਜ਼ਰ ਆ ਰਹੀ ਆ ਕਿ ਜਿਹੜਾ ਕੱਟ ਆ ਨਾ ਨੀਚੇ, ਅਗਰ ਇਹਨਾਂ ਨੂੰ ਲੱਗਾ ਸੀ ਤੇ ਫਿਰ ਇਹਨਾਂ ਨੇ ਦੁਬਾਰਾ ਜਿਹੜੇ ਟਾਂਕੇ ਕਿਉਂ ਲਗਾਏ?
ਤੁਸੀਂ ਸਿਵਲ ਸਰਜਨ ਦੇ ਧਿਆਨ ਚ ਲਿਆਓਗੇ ਇਹ ਗੱਲ?
ਬਿਲਕੁਲ ਸਰ, ਬਿਲਕੁਲ।
ਡਬਲ ਟਾਂਕੇ ਲੱਗੇ ਆ ਨਾ, ਉਹਦਾ ਕੋਈ ਰੀਜ਼ਨ ਨਹੀਂ ਬਣਦਾ, ਕਿਉਂਕਿ ਜਿੱਥੋਂ ਆਪਰੇਟ ਹੋਇਆ ਵਾ ਉਸ ਜਗ੍ਹਾ ਦੇ ਉੱਤੇ ਬਿਲਕੁਲ ਸਹੀ ਆ, ਉਹਨਾਂ ਦੀ ਲਾਈਨ ਜਿਹੜੀ ਬਿਲਕੁਲ ਸਹੀ ਆ। ਨੀਚੇ ਜਿਹੜਾ ਇਹਦਾ ਮਤਲਬ ਵੀ ਅਣਗਹਿਲੀ ਹੋਈ ਆ, ਕੱਟ ਲੱਗਾ ਵਾ ਤੇ ਤਾਂ ਹੀ ਜਿਹੜੇ ਦੁਬਾਰਾ ਇਹਨਾਂ ਨੇ ਟਾਂਕੇ ਲਾਏ ਆ ਔਰ ਉਹੀ ਟਾਂਕੇ ਜਿਹੜੇ ਦੁਬਾਰਾ ਫਟੇ ਉਹਨਾਂ ਦੇ।
ਇੰਦਰ ਕੌਰ।
ਕੀ ਇਹ ਮਾਮਲਾ ਹੈਗਾ ਜਿਹੜੇ ਟਾਂਕੇ?
ਇਹਦੇ 'ਚ ਮੈਂ ਤੁਹਾਨੂੰ ਦੱਸਦੀ, ਆਪਰੇਸ਼ਨ ਹੋਇਆ ਇਹਨਾਂ ਦਾ 29 ਤਰੀਕ ਨੂੰ, 8-9 ਦਿਨਾਂ ਬਾਅਦ ਆਏ, ਇਹਦਾ ਟਾਂਕਾ ਜਿਹੜਾ ਸੀ ਅਸੀਂ ਕੱਢਿਆ, ਬਿਲਕੁਲ ਸੁੱਕਾ ਜ਼ਖਮ ਇਹਦਾ, ਕੋਈ ਚੱਕਰ ਨਹੀਂ। ਚੌਥੇ ਦਿਨ ਇਹ ਫੇਰ ਆ ਗਏ ਆ ਤੇ ਬਿਲਕੁਲ ਜਿਸ ਤਰ੍ਹਾਂ ਜਿੱਦਾਂ ਉੱਤੇ ਆਪਰੇਸ਼ਨ ਵਾ ਨਾ 1 ਇੰਚ ਉੱਪਰ, ਤੇ ਉਹ ਤੋਂ ਥੱਲੇ ਇੱਕ ਪੂਰੀ ਲਾਈਨ ਜਿੱਦਾਂ ਕੱਟ ਜ਼ਖਮ ਹੁੰਦਾ, ਇਦਾਂ ਜ਼ਖਮ ਵੱਜਾ ਆਇਆ। ਉਹ ਆਪਣੇ ਆਪ ਆਇਆ ਜਾਂ ਕਿੱਦਾਂ ਆਇਆ, ਇਹ ਨਹੀਂ ਪਤਾ। ਵੀ ਕਈ ਵਾਰ ਫੈਟ ਜਿਹੜੀ ਰਿਡਿਊਸ ਹੋ ਜਾਂਦੀ, ਉਸ ਤੋਂ ਬਾਅਦ ਜਿਹੜਾ ਵਾ ਉਹ ਮਤਲਬ ਸਕਿਨ ਪਤਲੀ ਹੋਣ ਕਰਕੇ ਵੀ ਕੱਟ ਆ ਸਕਦਾ, ਜਾਂ ਬੈਲਟ ਲਾਈ ਉਹਦੇ ਨਾਲ ਕੁਝ ਹੋ ਗਿਆ। ਫਿਰ ਅਸੀਂ ਉਹਨੂੰ ਟਾਂਕੇ ਲਾਏ ਆ, ਉਹ ਟਾਂਕੇ ਲਾਏ ਆ, ਹੁਣ ਲਾਇਆਂ ਨੂੰ ਅੱਜ 4-5 ਦਿਨ ਹੋ ਗਏ ਆ। ਫਿਰ ਉਹ ਤੋਂ ਬਾਅਦ ਕੱਲ੍ਹ ਦਾ ਇਹ ਕਹਿਣ ਡੇ ਵੀ ਉੱਤੋਂ ਟਾਂਕੇ ਖੁੱਲ੍ਹ ਗਏ ਆ, ਹੁਣ ਥੋੜ੍ਹਾ ਜ਼ਖਮ ਜਿਹੜਾ ਉਹ ਦਿਖਦਾ ਵਾ। ਤੇ ਹੁਣ ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡਾ ਅਸੀਂ ਜਿਹੜਾ ਇਲਾਜ ਵਾ, ਕੋਈ ਗੱਲ ਨਹੀਂ, ਪੱਟੀਆਂ ਕਰਾਂਗੇ ਤੇ ਪੱਟੀਆਂ ਨਾਲ ਠੀਕ ਹੋ ਜਾਣਾ ਵਾ, ਐਂਟੀਬਾਇਓਟਿਕ ਵਗੈਰਾ ਦੇਵਾਂਗੇ ਬਸ।
ਪਰ ਜਿਸ ਤਰ੍ਹਾਂ ਪਰਿਵਾਰ ਵਾਲੇ ਕਹਿਣ ਦੇ ਵੀ ਲਾਪਰਵਾਹੀ ਵਰਤੀ ਗਈ ਸਾਡੇ
ਨਹੀਂ, ਲਾਪਰਵਾਹੀ ਕੋਈ ਹੈ ਨਹੀਂ ਇਹਦੀ। ਕਾਹਦੀ ਲਾਪਰਵਾਹੀ, ਤੁਸੀਂ ਮੈਨੂੰ ਦੱਸੋ? ਆਪਰੇਸ਼ਨ ਵਾਲੇ ਪੇਸ਼ੈਂਟ ਦੀ ਕਦੀ ਲਾਪਰਵਾਹੀ ਵਰਤੀ ਦੀ? ਡਬਲ ਐਂਟੀਬਾਇਓਟਿਕ ਇਹਨਾਂ ਨੂੰ ਲਿਜ਼ੋਨੈਟ, ਅਮੋਕਸੀ ਕਲੋਵਰਨੇਟ ਪਾ ਕੇ ਭੇਜਿਆ।
ਖੁਸ਼ਮਨ ਹਸਪਤਾਲ ਬਾਰੇ, ਉਹਦੇ ਪਾਸੇ ਕੀ ਕਰਨਾ?
ਮੇਰੀ ਜਾਣਕਾਰੀ 'ਚ ਹੈ, ਉਹਦੇ ਬਾਰੇ ਜੇ ਕੋਈ ਲਿਖਤੀ ਸ਼ਿਕਾਇਤ ਹੈਗੀ ਤੇ ਅਸੀਂ ਉਹਦੇ ਅਗੇਂਸਟ ਕਾਰਵਾਈ ਵੀ ਕਰਾਂਗੇ। ਤੇ ਜੇ ਕੋਈ ਵੀ ਹਸਪਤਾਲ ਜਾਂ ਡਾਕਟਰ ਕੋਈ ਵੀ ਗਲਤੀ ਕਰਦਾ ਹੈ, ਸਾਡੇ ਡਿਪਾਰਟਮੈਂਟ ਦਾ ਇਹ ਫਰਜ਼ ਬਣਦਾ ਹੈ, ਉਹਦੇ ਵਿਰੁੱਧ ਅਸੀਂ ਜੋ ਵੀ ਬਣਦੀ ਕਾਰਵਾਈ ਉਸ ਕਰਨ ਦੇ ਅਸੀਂ ਵਚਨਬੱਧ ਹਾਂ, ਤਾਂ ਜੋ ਸਿਹਤ ਸੇਵਾਵਾਂ ਨੂੰ ਅਸੀਂ ਬਿਹਤਰ ਕਰ ਸਕੀਏ।
ਤੇ ਸਰ, ਇਹ ਡਾਕਟਰ ਸਾਹਿਬ, ਇਹ ਵੀ ਪਤਾ ਲੱਗਾ ਵੀ ਜਿਹੜੀ ਉਹ ਡਾਕਟਰ ਹੈ ਜਿਹੜਾ ਪ੍ਰਾਈਵੇਟ ਹਸਪਤਾਲ ਆ, ਉਹ ਸਰਕਾਰੀ ਨੌਕਰੀ ਨਾਲ ਕਰਦੇ ਨੇ। ਅਗਰ ਸਰਕਾਰੀ ਨੌਕਰੀ ਕਰਦੇ, ਕੀ ਉਹ ਪ੍ਰੈਕਟਿਸ ਕਰ ਸਕਦੇ ਜਾਂ ਹਸਪਤਾਲ ਕਰ ਸਕਦੇ?
ਤੇ ਉਹ ਅਸੀਂ ਪਤਾ ਕਰਾਂਗੇ, ਜੇ ਤਾਂ ਵਾਕਈ ਉਹ ਸਰਕਾਰੀ ਜੌਬ ਕਰਦੀ ਹੈ, ਜੇ ਤੇ ਉਹ ਰੈਗੂਲਰ ਹੈ ਫਿਰ ਤੇ ਉਹ ਕਰ ਹੀ ਨਹੀਂ ਸਕਦੇ। ਕੁਛ ਜਿਹੜੇ ਰੈਗੂਲਰ ਨਹੀਂ ਹੈਗੇ, ਉਹਨਾਂ ਦੀ ਹੁੰਦੀ ਹੈ ਵੀ ਜੋ ਕਰ ਸਕਦੇ ਨੇ, ਪਰ ਜਿਹੜੇ ਰੈਗੂਲਰ ਸਟਾਫ ਮੈਂਬਰ ਹੈ, ਡਾਕਟਰ ਹੈ, ਉਹ ਪ੍ਰਾਈਵੇਟ ਪ੍ਰੈਕਟਿਸ ਨਹੀਂ ਕਰ ਸਕਦੇ।
ਅਗਰ ਕੋਈ ਇੱਦਾਂ ਦੀ ਕੋਤਾਹੀ ਨਜ਼ਰ ਆਉਂਦੀ, ਫਿਰ ਕੋਈ ਕਾਰਵਾਈ?
ਉਹਦੇ ਵਿੱਚ ਕਾਰਵਾਈ ਕੀਤੀ ਜਾਏਗੀ।